ਕੁਲਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਬਾਬਾ ਜੀ ਇਹ ਪਿੰਡ ਦਾ?
ਇਹ ਇਦਾਂ ਦੇ ਕਾਗਜ਼ਾਂ 'ਚ ਦਿਖਾ ਜਾ ਫਿਰ ਦੋ ਕਿ ਡੇਰਾ ਪਠਾਣਾ ਨੇ।
ਤੇ ਬਾਬਾ ਜੀ, ਤੁਹਾਡੇ ਪਿੰਡ ਇੱਕ ਬਾਬਾ ਜੀ ਸੰਤ ਮਹਾਂਪੁਰਸ਼ ਆਏ ਨੇ, ਕਿਵੇਂ ਸਾਰਾ ਮਤਲਬ?
ਨਹੀਂ, ਇਹ ਸੰਤ ਨਹੀਂ ਨਾ ਮਹਾਂਪੁਰਸ਼ ਹੈ, ਚਲੋ ਵੈਦ ਹੈ ਹੀ ਮਾੜਾ ਮੋਟਾ, ਇਹ ਤੇ ਅਸੀਂ ਜਾਣਦੇ ਹਾਂ, ਉੱਥੇ ਰਹਿੰਦੇ ਰਹੇ ਹਾਂ, ਸਾਡੇ ਮਹੱਲੇ ਦਾ ਹੀ ਇਹ, ਮਹੱਲੇ 'ਚ ਮਤਲਬ ਆਇਆ ਸੀ ਤੇ ਘੁੱਟਣਾ ਪਤਾ ਮਾੜਾ ਮੋਟਾ ਹੈਗਾ ਸੀ ਪਹਿਲੇ ਦਿਨ ਵੀ, ਦੂਜੇ ਦਿਨ ਵੀ। ਆਹ ਦੇ ਵਿੱਚ ਹੁਣ ਪਤਾ ਨਹੀਂ ਕੀ ਇਹਨਾਂ ਨੇ ਸੋਹ ਲਿਆ ਨੇ ਤੇ ਬਹੁਤ ਮਾੜਾ ਹੋ ਰਿਹਾ ਹੈ, ਚੰਗਾ ਨਹੀਂ ਹੈ। ਦੁਨੀਆ ਬਹੁਤ ਗੁੰਮਰਾਹ ਹੋ ਰਹੀ ਹੈ। ਬਜ਼ੁਰਗਾਂ ਨੂੰ ਚੁੱਕ ਚੁੱਕ ਲਿਆਉਂਦੇ ਨੇ, 80-80 ਸਾਲ ਦੇ ਨੂੰ ਚੁੱਕ ਚੁੱਕ ਲਿਆਉਂਦੇ ਨੇ। ਇਹ ਮੋਢੇ ਤੇ ਹੱਥ ਲਾ ਦਿੰਦਾ, ਠੀਕ ਹੋ ਗਏ, ਠੀਕ ਹੋ ਗਏ, ਠੀਕ ਕੋਈ ਨਹੀਂ ਹੁੰਦਾ, ਗਲਤ ਹੈ, ਬਿਲਕੁਲ ਗਲਤ ਹੈ। ਹੁਣ ਤੇ ਇਹਨਾਂ ਗੋਲਕ ਵੀ ਰੱਖ ਲਈ, ਪਹਿਲਾਂ ਆਂਦੇ ਸੀ ਅਸੀਂ ਨਹੀਂ ਪੈਸਾ ਕੋਈ ਲੈਂਦੇ, ਇਹਨਾਂ ਗੋਲਕ ਹਾਂ ਅੱਖੀ ਵੇਖੀ ਇਹ ਬਣੀ, ਉੱਥੇ ਗੋਲਕ ਰੱਖੀ ਇਹਨਾਂ ਨੇ।
ਇਹ ਬਾਬਾ ਜੀ ਜੱਦੀ ਇੱਥੋਂ ਦੇ ਨੇ ਜਾਂ ਕਿੱਥੋਂ ਦੇ ਨੇ ਬਾਬਾ ਜੀ ਇਹ?
ਇਹਨਾਂ ਦਾ ਕੁਝ ਨਾ ਹੈ ਤੇ ਜੱਦੀ ਨਹੀਂ ਗਏ, ਉੱਥੋਂ ਪਾਕਿਸਤਾਨੋਂ ਉੱਠ ਕੇ ਆਏ ਨੇ, ਪਰ ਇੱਕ ਇੱਕ ਘਰ ਜਿਹੜਾ ਇੱਥੇ ਰਹਿ ਗਿਆ ਤੇ ਇੱਕ ਕਿਤੇ ਪਟਿਆਲੇ ਵੱਲ ਚਲਾ ਗਿਆ, ਇਹ ਪਟਿਆਲੇ ਵੱਲ ਚਲੇ ਗਏ।
ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ ਜਿਹੜੀ ਆਪਣੇ ਇਹਨਾਂ ਦੀ, ਕਿ ਪਿੰਡ ਵੱਲੋਂ ਕੀਤੀ ਗਈ ਕਿ ਜਾਂ ਸੰਗਤ ਬਾਹਰ ਦੀ ਆਉਂਦੀ ਪਹਿਲਾਂ?
ਪਹਿਲਾਂ ਤੇ ਜਦੋਂ ਆਇਆ ਵਾ ਇੱਕ ਅੱਧਾ ਕੋਈ ਜਨਾਨੀਆਂ ਹੀ ਹਨ ਤੇ ਬਾਹਰ ਬੈਠੀਆਂ, ਉਹਨਾਂ ਕੋ ਆਣ ਕੇ ਬਹਿ ਗਿਆ ਏ। ਉਹ ਜਨਾਨੀਆਂ ਨੇ ਇੱਕ ਦੋ ਨੂੰ ਦੱਸਿਆ ਤੇ ਉਹਨਾਂ ਨੇ ਦੱਸਿਆ ਕੋਈ ਦਰਦ ਹੁੰਦੀ ਏ, ਕੁਛ ਹੁੰਦੀ ਏ, ਉੱਥੋਂ ਹੀ ਗੱਲ ਚੱਲੀ ਏ। ਉਹਨਾਂ ਨੇ ਮੁੜ ਕੇ ਫੋਨ ਫਾਨ ਕੀਤੇ ਤੇ ਉੱਥੋਂ ਦੁਨੀਆ ਹੁਣ ਤੇ ਲੱਖਾਂ 'ਚ ਹੋ ਗਈ ਏ ਜੀ।
ਮਤਲਬ ਪਿੰਡ ਤੋਂ ਮਤਲਬ ਸ਼ੁਰੂਆਤ ਹੋਈ?
ਹਾਂਜੀ ਹਾਂਜੀ, ਪਿੰਡ ਤੋਂ ਹੀ, ਪਿੰਡ।
ਤੇ ਇਹ ਪੂਰੀ ਤਰ੍ਹਾਂ ਨਾਲ ਕੀ ਮਤਲਬ ਤੁਸੀਂ ਮੰਨਦੇ ਜੋ ਗੁੰਮਰਾਹ ਕਿ ਜਾਂ ਕਿਵੇਂ ਮਤਲਬ ਕੋਈ ਚਮਤਕਾਰ ਮੰਨਦੇ ਜੋ?
ਨਹੀਂ ਨਹੀਂ, ਚਮਤਕਾਰ ਕੋਈ ਨਹੀਂ ਹੈ, ਗੁੰਮਰਾਹ ਵਾ। ਚਮਤਕਾਰ ਨਹੀਂ ਕੋਈ, ਗੁੰਮਰਾਹ ਕਰ ਰਹੇ ਨੇ, ਗਲਤ ਆ ਬਿਲਕੁਲ, ਸਾਡੇ ਸਿੱਖੀ ਸਿਧਾਂਤ ਤੇ ਬਿਲਕੁਲ ਗਲਤ ਆ।
ਉਹ ਵੀ ਹੁੰਦਾ ਬਹੁਤ ਗਲਤ ਆ।
ਤੇ ਜਿਹੜੀ ਮਤਲਬ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਹੁਣ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਸੰਗਤ ਹੈ, ਜਿਹੜੀ ਮਤਲਬ ਦੂਰ 7-8 ਵਜੇ ਨਾਲ ਤਕਰੀਬਨ ਆਉਂਦੇ ਲੋਕ, 8 ਤੇ 9 ਵੱਜਣ ਦੇ ਨੇ, ਮਤਲਬ 400-500 ਬੰਦੇ ਤੋਂ ਵੱਧ ਵੀ ਹੋਣ ਡਿਆ ਵਾ। ਜਿਹੜੇ ਹੁਣ ਮਤਲਬ ਦੁਖੀ ਲੋਕ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਮਤਲਬ ਆਉਣਾ ਚਾਹੀਦਾ ਜਾਂ?
ਮੇਰਾ ਮੈਸੇਜ ਤੇ ਇਹੋ ਹੀ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਗੁੰਮਰਾਹ ਨਾ ਹੋਵੋ, ਪੈਸੇ ਤੁਹਾਡੇ ਖਰਾਬ ਹੁੰਦੇ ਨੇ, ਟਾਈਮ ਤੁਹਾਡਾ ਖਰਾਬ ਹੁੰਦੇ ਆ। ਗੁਰਦੁਆਰੇ ਜਾਣ ਲੱਗਿਆ ਇਹਨਾਂ ਨੂੰ ਤਕਲੀਫ ਹੁੰਦੀ ਆ, ਉੱਥੇ ਇਹਨਾਂ ਨੂੰ ਮੌਤ ਪੈਂਦੀ ਆ। ਉਹ ਪਾਠੀ ਇੱਕ ਹੁੰਦਾ ਤੇ ਦੋ ਬੰਦੇ ਬੈਠੇ ਹੁੰਦੇ, ਇੱਕ ਅੱਧੀ ਜਨਾਨੀ ਹੁੰਦੀ ਹੈ ਗੁਰਦੁਆਰਾ ਸਾਹਿਬ। ਉਧਰ ਇਹਨਾਂ ਨੂੰ ਜਾਂਦਿਆਂ ਮੌਤ ਪੈਂਦੀ ਹੈ, ਇੱਧਰ ਨੂੰ ਭੱਜ ਭੱਜ ਦੁਨੀਆ ਆਉਂਦੀ ਹੈ, ਪਤਾ ਨਹੀਂ ਇਹ ਦੁਨੀਆ ਨੂੰ ਕੀ ਹੋ ਗਿਆ। ਮੈਂ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਨਾ ਵੀ ਗੁੰਮਰਾਹ ਨਾ ਹੋਵੋ, ਬਾਬਾ ਨਹੀਂ ਹੈ, ਵੈਦ ਹੈ।